ਨੋ ਡਾਟ ਸਾਡੇ ਆਪਣੀ ਅਰਦਾਸ ਦੇ ਵਿੱਚ ਪੇ ਸਾਰਾ ਕੋਸ਼ ਫਿਰ ਜੋ ਬੀਤੇ ਕੈਨੇਡਾ ਦੇ ਵਿੱਚ ਬਲ ਪਾਣੀਆਂ ਦੇ ਵਿੱਚ ਪਾਕਿਸਤਾਨ ਦੇ ਵਿੱਚ ਮਗਯਾਨੇ ਤੋਂ ਪੰਜਾਬ ਦੇ ਵਿੱਚ ਕੋਸ਼ ਸਾਰਾ ਕੋਸ਼ ਅਰਦਾਸ ਦੇ ਰਿਟ ਸਤ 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 ਮਹਾਰਾਜ ਦੀ ਹਜ਼ੂਰੀ ਦੇ ਰਿਟ ਕਹਿ ਦੁੱਤਾ ਕਿ ਸਾਡੇ ਉੱਤੇ ਸਿੱਖੋਂ ਦਿੱਤੇ ਬਹੁਤ ਜਬਰ ਹੋਇਆ ਹੁਸ਼ ਤਾਗ ਤਾਂ ਜਿਹੜਾ ਇਹ ਜੈਨ ਸੋਕ ਤੇ ਸ਼ਾਂਤੀ ਦੇ ਨਾਲ ਜਨ ਸੜਦੀ ਕਲਾ ਦੇ ਨਾਲ ਨਹੀਂ ਬਣਾਰ ਬਣਾਉਣ ਦੀ ਇਜਾਜ਼ਤ ਦੇਰੀਆਂ ਸੀ ਉਹ ਹਰਦਾਨੇ ਸਿੰਘ ਸਾਹਿਬ ਉਹ ਕਾਲ ਤੱਕ ਅੰਦਰ ਜਥੇਦਾਰ ਸਾਹਿਬ ਤੋਂ ਇਹਨਾਂ ਸੰਦੇਸ਼ ਨਹੀਂ ਦੇਣ ਦਿੱਤਾ ਪਰ ਤੱਕ ਤੇ ਜਥੇਦਾਰ ਸਾਹਿਬ ਨੇ बहुत बोहत वह दि उन्नीस सो चरासी तो बाद हरेक साल करीब आप दिवस का है पर एक दिन है जू वर्दी संखिया ने ਆਲਪਾ ਗੰਦੇ ਜੱਜਕਾਰ ਸਾਹਿਬ ਨੂੰ ਹਰ ਪਨਾ ਲਾ ਨਹੀਂ ਕਰੰਦਤਾ ਜਿਹੜੀ ਫਾਂਖਣੋਂ ਉਹ ਕਾਟ ਪਈ ਹੈ ਕੋਈ ਨਹੀਂ ਔਰ ਕੁੱਛ ਸਿੱਧੀ ਕੋ ਨੂੰ ਹਰ ਗੰਗ ਸਾਹਿਬ ਨੇ ਜੋ ਆਸਾਰਿਆ ਉਹਦੇ ਵਿੱਚ ਸਾਡੀ ਕੌਮ ਨੂੰ ਇਹ ਸ਼ਕਤੀਆਂ ਨੇ ਸ਼ਰਮਨਾਖ ਕੀਤਾ ਪਰਤਾਵੀ ਸੰਗਤ ਨੇ ਬਹੁਤ ਸ਼ਕਤੀ ਦੇ ਨਾਲ ਸਾਰਾ ਕੁਝ ਸੁਣਿਆ ਇਹ ਜੜੀਆਂ ਸ਼ਕਤੀਆਂ ਇਹ ਸ਼ਕਤੀਆਂ ਜਿਹੜੀਆਂ ਖੱਲੂ ਘਰਾ ਦਿਗਸ ਨਹੀਂ ਸੀ ਹੋਣ ਦੰਗੀਆਂ ਐਨਨ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਜਿਹੜੇ ਸੀਹਤ ਪਰਿਵਾਰ ਸੀ ਉਹਨਾਂ ਨੂੰ ਸਰੋਪੇ ਤੇ ਸਨਮਾਨ ਨਹੀਂ ਦੇਣ ਦਿੱਤਾ ਜਿਹੜਾ ਕਿ ਸਾਡੇ ਇਤਿਹਾਸ ਵਿੱਚ ਹਮੇਸ਼ਾ ਯਾਦ ਰਹੂਗਾ ਮੂ ਸਵਾਸੀ ਆਖਦੇ ਆ ਕਿ ਇਹ ਰੋਟੀ ਅਰੂਰ ਵੱਦੀ ਸ਼ਕਤੀਆਂ ਨੂੰ ਆਪ ਦਾ ਹਲਬਦਾ ਕਰੀਏ ਜਿਹੜਾ ਅੱਗੇ ਤੋਂ ਫਾਲਸਦਾ ਕੱਲੂ ਕਾਰਾ ਦਿਨ ਸੁਗਿਤ ਜਿੱਗਰ ਕਾਪ ਔਰ ਔਰ ਮਹਾਰਾਜ ਜਨਨ ਨੂੰ ਜੋ ਕੁਛ ਬਣਦਾ ਉਹ ਕੁਛ ਨੂੰ ਬਖਸ਼ ਦੇ ਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਅੰਬਾ ਬਹੁਤ ਬਾਦਰੀ ਕੀਤੀ ਹੈ ਇਹ ਜਿbrota ਦੇਖ ਤੇ ਹੋਇਆ ਮੁੰਡੇ ਆਪਣੀਰ ਦਾ ਸਵਿਟ ਸਾਰਾ ਖੁਸ਼ ਜਦੋਂ ਜਬਰ ਇੰਡੀਆ ਕੀਤਾ ਉਸ ਜ਼ੰਗ ਪਾਕਿਸਤਾਨ ਦੇ ਨਾਲ ਲਾਇਆ ਹੈ ਗੈਰ ਕਾਨੂੰਨੀ ਗ੍ਰੈਂਡ ਵਜ੍ਹਾ ਦੇ ਨਾਲ ਉਸ ਮੇਰੇ ਵੀ ਗੱਲ ਕਰ ਚੀ ਹੈ ਸੋ ਕਾ ਅੱਜ ਕਰਦੇ ਹਾਂ ਅੰਕੀ ਖੋਲ ਅੱਗੇ ਤੋਂ ਇਹੋ ਜੀਆ ਬੂੜ ਵਾਦੀ ਸ਼ਕਤੀਆਂ ਨੂੰ ਪਿੱਛੇ ਛੱਡ ਕੇ ਆਪਣਾ ਹੱਕ ਹਮੇਸ਼ਾ ਹਾਸਲ ਕਰ ਲਵੀਆਂ